ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਗੱਭਣਾਂ, ਤਿੰਨ ਸੂਈਆਂ ਤੇ ਇੱਕ ਗੱਭਣ ਆ ਜਿਹੜੀ।
ਨਾ ਤਿੰਨ ਸੂਈਆਂ ਜੀ।
ਤੇ ਨਾਰਮਲ ਰੇਟ 'ਚ ਤੁਹਾਨੂੰ ਜਰਸੀਆਂ ਜਿਹੜੀਆਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਕਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ। ਤੇ ਅੱਜ ਚਾਰ ਫਿਰ?
ਚਾਰ ਜਾਂ ਤਿੰਨ ਸੂਈਆਂ ਜੇ, ਇੱਕ ਗੱਭਣ ਜੀ।
ਅੱਛਾ, ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਇੱਕ ਪਾਸੇ ਦਾ ਤਾਂ ਸਿੰਗ ਹੈਗਾ ਥੋੜ੍ਹਾ ਜਿਹਾ, ਇੱਕ ਪਾਸੇ ਦਾ ਨਹੀਂ ਹੈਗਾ। ਕਈ ਵਾਰੀ ਫੁੱਟ ਫੁੱਟ ਨਿਕਲ ਆਉਂਦੀ ਆ। ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ, ਚੰਗਾ ਥਣਾਂ ਦਾ ਸਾਈਜ਼ ਗਿਆ ਪਿਆ ਜਿਹੜਾ। ਤੇ ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਵੀਰ ਜੀ ਦੂਸਰਾ ਸੂਆ ਸੂਈ ਜੇ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਜੀ ਇਹਦੇ ਕੋਲ?
ਇਹ ਕੋ ਅੱਜ ਇਹਨੂੰ ਪੰਜ ਦਿਨ ਹੋ ਗਏ ਜੇ ਸੂਈ ਨੂੰ, ਬੌਲਾ ਲਾ ਲਓ, ਦੁੱਧ ਲਾ ਲਓ, ਬੱਚੇ ਦਾ ਪਾ ਕੇ ਚੌਦਾਂ ਹੋ ਜੇ ਪੰਦਰਾਂ ਹੋ ਜੇ ਇੱਥੇ ਹੋਊਗਾ ਜੀ।
ਅੱਛਾ, ਤਿਆਰ ਬਿਲਕੁਲ?
ਤਿਆਰ ਜੀ, ਮੇਰੇ ਘਰ ਆਣ ਕੇ ਚੋ ਕੇ ਕੱਢਣਗੇ।
ਅੱਛਾ, ਤਿਆਰ ਜਿਹੜਾ ਬਿਲਕੁਲ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ, ਤਿਆਰ ਹੈ ਜੀ ਇਹਦਾ।
ਤੇ ਅਜੇ ਤਾਂ ਦੁੱਧ ਹੋਰ ਵਾਜੂਗੀ ਹੈ ਨਾ?
ਵਧੂ ਵਧੂ, ਤੁਸੀਂ ਦੁੱਧ ਲਾ ਲਓ ਬੌਲਾ ਪੰਜਾਂ ਦਿਨਾਂ 'ਚ ਕਿਹੜਾ ਵੀ ਦੁੱਧ ਬਣ ਜਾਣਾ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਲੈ ਜਾ ਲੈ ਜਾ, ਥੋੜ੍ਹਾ ਡਰਦੀ ਆ ਬਾਹਰ ਜਾਣ ਤੋਂ। ਮੌਕੇ ਤੇ ਜਿਹੜਾ ਚੌਦਾਂ ਪੰਦਰਾਂ ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ ਬਿਲਕੁਲ। ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਇਹਦੇ ਮਗਰ ਵੀ ਸੀ ਵੱਛਾ ਜੀ।
ਇਹਦੇ ਮਗਰ ਵੱਛਾ ਆ।
ਹਾਂਜੀ ਹਾਂਜੀ।
ਠੀਕ ਆ।
ਆਪਾਂ ਵੀਰ ਜੀ ਪਿਛਲੀ ਵੀਡੀਓ ਤੇ ਪਾਈ ਸੀ, ਬੰਦੇ ਨੇ ਸਾਈ ਪਾ ਦਿੱਤੀ ਹਜ਼ਾਰ ਰੁਪਈਆ, ਨਾ ਉਹਨੇ ਫੋਨ ਚੁੱਕਿਆ ਤੇ ਨਾ ਉਹਨੇ ਫੋਨ ਕੀਤਾ ਹੀ ਆ।
ਹਾਂਜੀ। ਅੱਛਾ। ਅੱਛਾ।
ਤੇ ਸਾਡੀ ਉਹ ਉਦੋਂ ਦੇ ਬੰਦੇ ਹੋਰ ਵੀ ਫੋਨ ਕਰਦੇ, ਵੀਰ ਦੱਸਿਆ ਨਹੀਂ ਤੁਸੀਂ, ਮੈਂ ਵੀਰ ਸਾਈ ਪਈ ਆ, ਆਊਗਾ ਦੱਸਾਂਗੇ।
ਹਾਂਜੀ ਹਾਂ ਹਾਂਜੀ ਹਾਂਜੀ।
ਉਹਨੇ ਅਜੇ ਤੱਕ ਨਹੀਂ ਸਾਡਾ ਫੋਨ ਚੁੱਕਿਆ ਜੀ।
ਅੱਛਾ।
ਹਜ਼ਾਰ ਰੁਪਈਆ ਸਾਡੇ ਵੱਲ ਆਇਆ, ਮੈਂ ਨਹੀਂ ਖੜਨੀ ਤੂੰ, ਕਈ ਯਾਰ ਹੁੰਦੀਆਂ ਮਜਬੂਰੀਆਂ, ਪੈਸੇ ਨਹੀਂ ਬਣਦੇ, ਨਹੀਂ ਖੜਨੀ ਤੇਰੀ ਸਾਈ ਵਾਪਸ ਪਾ ਦੇਣੇ, ਉਹਨੇ ਫੋਨ ਹੀ ਨਹੀਂ ਚੁੱਕਿਆ ਵੀਰ ਜੀ।
ਹਾਂਜੀ ਹਾਂਜੀ। ਅੱਛਾ।
ਹਾਂਜੀ ਹਾਂਜੀ।
ਤੇ ਅੱਜ ਫਿਰ ਕੀ ਰੱਖਣਾ ਇਹਦਾ ਮੁੱਲ?
ਵੀਰ ਜੀ ਆਪਾਂ ਦਿੱਤੀ ਉਦੋਂ ਚਾਲੀ ਹਜ਼ਾਰ ਦੀ, ਹਜ਼ਾਰ ਰੁਪਈਆ ਦੀ ਆਈ ਜੇ ਸਾਈ, ਐਵੇਂ ਝੂਠ ਨਹੀਂ ਮਾਰਦਾ, ਨਾ ਹੀ ਵਾਪਸ ਪਾਈ, ਨਾ ਉਹਨੇ ਫੋਨ ਹੀ ਨਹੀਂ ਕੀਤਾ ਜੀ।
ਹਾਂਜੀ। ਹਾਂਜੀ। ਠੀਕ ਆ।
ਫੋਨ ਕਰਦਾ ਹੀ ਵਾਪਸ ਪਾ ਦੇਣੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਕਿੰਨੇ ਦੀ ਹੁਣ ਦੇ ਦਈਏ?
ਹੁਣ ਦੇ ਦਾਂਗੇ ਅਠੱਤੀ ਹਜ਼ਾਰ ਦੀਆਂ, ਨਾ ਦੇਵਾਂਗੇ ਵੀਰ ਜੀ।
ਅੱਛਾ, ਅਠੱਤੀ ਹਜ਼ਾਰ ਦੀ ਜੱਸ ਨੂੰ ਦੇ ਦੋਗੇ।
ਹਾਂਜੀ ਦੇ ਦਾਂਗੇ ਜੀ।
ਤੇ ਬੱਚਾ ਇਹਦਾ ਕਾਇਮ ਪੂਰਾ?
ਕਾਇਮ ਹੈ, ਕਾਇਮ ਹੈ, ਬੱਚਾ ਐ ਭੱਜਾ ਫਿਰਦਾ ਜੀ।
ਅੱਛਾ।
ਹਾਂ, ਉਦੋਂ ਕੇ ਰਹਿਣੇ ਅਸੀਂ, ਪੈਰ ਤੇ ਵਿੰਗਾ ਜੇ, ਬਾਕੀ ਐ ਦੁੱਧ ਦੁੱਧ ਚੁੰਗਦਾ ਜੀ।
ਹਾਂਜੀ ਹਾਂਜੀ। ਅੱਛਾ, ਦਿਖਾ ਦਈਏ ਇੱਕ ਵਾਰੀ।
ਦਿਖਾ ਦਿਓ।
ਆਹ ਬੱਚਾ ਜੇ ਵੱਛਾ ਇਹਦਾ। ਅਗਲਾ ਪੈਰ ਇੱਕ ਥੋੜ੍ਹਾ ਜਿਹਾ ਵਿੰਗਾ ਆ, ਬਾਕੀ ਕਾਇਮ ਆ ਸਾਰਾ।
ਤਰ੍ਹਾਂ ਤੁਰਿਆ ਫਿਰਦਾ ਵਾ ਜਿਹੜਾ ਕਹਿੰਦੇ। ਤੇ ਬਾਕੀਆਂ ਦੇ ਵੀ ਆਹ ਬੱਚੇ ਆ ਜਿਹੜੇ। ਆਹ ਵੀਰ ਜੀ, ਉਹ ਅਗਲਾ ਬੱਚਾ ਕਿ ਵੱਛੀ ਜੀ?
ਵੱਛੀ ਜੇ ਇਹਦੀ ਜੇ ਸਾਹੀਵਾਲ ਦੀ।
ਕਾਫੀ ਖੂਬਸੂਰਤ, ਉਹ ਵੀ ਠਾ ਦਿਓ ਇੱਕ ਵਾਰੀ, ਉਹ ਵੀ ਦਿਖਾ ਦਈਏ।
ਆ ਦੇ
ਹਾਂ, ਦੇਖ ਸਕਦੇ, ਸੋਹਣੀ ਵੱਛੀ ਹੈ ਇਹ ਵੀ। ਤੇ ਇੱਕ ਬੱਚਾ ਉਹ ਆ ਜਿਹੜਾ ਤਾਜ਼ਾ ਹੀ ਆ ਬਿਲਕੁਲ, ਨਾੜੂ ਜਿਹੜੇ ਨਾਲ ਹੀ ਇਹਨਾਂ ਦੇ ਬਿਲਕੁਲ ਤਾਜ਼ੀਆਂ ਹੀ ਆ ਜਿਹੜੇ।
ਉਹ ਵੱਛਾ ਜੇ, ਉਹ ਵੀ ਠਾ ਦੇ ਪੁੱਤ।
ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਦੇਖ ਸਕਦੇ, ਬਾਕੀ ਥਣ ਵੀ ਲਾਗੇ ਤੇ ਇਹਦੇ ਦੇਖ ਸਕਦੇ ਜੀ। ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਪੰਜਵਾਂ ਦਿਨ ਹੋਇਆ ਜੀ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਇਹਦੇ ਕੋਲ ਬੱਚੇ ਦਾ ਪਾ ਕੇ ਵੀਰ ਜੀ ਗਿਆਰਾਂ ਕਿਲੋ ਹੋਊਗਾ।
ਤਿਆਰ ਬਿਲਕੁਲ।
ਤਿਆਰ ਹੈ ਜੀ, ਤਿਆਰ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਤੇਰਾਂ ਕਿਲੋ ਚਵਾਈ ਜਾਊ ਕਰਮਾਂ ਵਾਲੀ ਜੀ।
ਤੋਰਦੀ ਹੈ ਫਿਰ ਇਹਨਾਂ ਨੂੰ। ਅੱਜ ਲੈ ਆਓ ਜੀ। ਬਾਕੀ ਹੈਗੀ ਜਰਸੀ ਹੈ ਵੀ। ਤਿੰਨ ਸੂਈਆਂ ਸਵਾਈਆਂ ਤੇ ਇੱਕੋ ਹੀ ਗੱਭਣ ਆ। ਜਿਹੜੀਆਂ ਸੂਈਆਂ ਵਾ ਉਹ ਤੁਸੀਂ ਆਪਣੀ ਆਪ ਚਵਾਈ ਕਰਕੇ ਤਸੱਲੀ ਕਰਕੇ ਖੜਨੀ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਇਹ ਦੇ ਦਈਏ ਤੇਤੀ ਹਜ਼ਾਰ ਦੀ ਵੀਰ ਜੀ,
ਤੇਤੀ ਹਜ਼ਾਰ ਦੀ। ਵੇਖ ਲਓ, ਤੁਹਾਡੀ ਮਰਜ਼ੀ ਜੀ।
ਬਾਕੀ ਤੁਸੀਂ ਦੱਸ ਦਿਓ ਜੀ।
ਜੱਸ ਨੌ ਹੀ ਕਰ ਦਈਏ, ਜੱਸ ਨੌ ਹੀ ਕਰ ਦਈਏ।
ਜੈਸ ਨੂੰ ਛੋੜ ਹੀ ਹੋਣੀ ਤੀਹ ਹਜ਼ਾਰ ਚ ਵੀਰ ਜੀ, ਛੋੜ ਹੀ ਹੋਣੀ ਜੀ।
ਅੱਛਾ, ਤੀਹ ਹਜ਼ਾਰ ਤੇ ਛੋਟ ਹੀ ਕਰ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਆ ਗਏ ਆਪਣੇ ਕੋਲ ਤੀਸਰੇ ਨੰਬਰ ਤੇ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਪਹਿਲਾ ਸੂਆ ਵੀਰ ਜੀ,
ਪਹਿਲਾ ਸੂਆ ਸੂਈ ਤੇ ਮਗਰ ਵੱਛੀ ਹੈ ਨਾ ਇਹਦੇ।
ਵੱਛੀ ਮਗਰਾਂ ਜੀ। ਇਹ ਕੱਲ ਮਨੇਰ ਦੀ ਸੂਈ ਜੇ।
ਠੀਕ। ਅੱਛਾ, ਕੱਲ ਦੀ ਸੂਈ ਆ, ਇਹ ਤੇ ਸਾਫ਼ ਨਹੀਂ ਕੀਤੀ ਹੋਣੀ ਹਨਾ?
ਹਾਂਜੀ ਹਾਂਜੀ, ਨਾ ਕਰ ਦਿੱਤੀ ਸਾਫ, ਇਹ ਕੱਲ ਕਰ ਦਿੱਤੀ ਸੀ ਰਾਤੀ ਵੀ ਦੁੱਧ ਦੇ ਥੱਲੇ ਬੌਲਾ ਜਿਹੜਾ ਬੱਚੇ ਦਾ ਪਾ ਕੇ ਨਾ, ਕੱਲ ਮਤਲਬ ਪਰਸੋਂ ਦੀ ਸੂਈ ਜੇ, ਅੱਜ ਤੀਜਾ ਦਿਨ ਜੇ, ਤੀਸਰਾ ਦਿਨ ਜੀ।
ਅੱਛਾ ਅੱਛਾ, ਅੱਜ ਤੀਸਰਾ ਦਿਨ ਹੈ।
ਹਾਂਜੀ, ਬੱਚੇ ਦਾ ਪਾ ਕੇ ਬੌਲਾ ਇਹਦੇ ਥੱਲੇ ਦਸ ਕਿਲੋ ਹੋਊਗਾ ਜੀ।
ਠੀਕ ਆ। ਅੱਛਾ, ਠੀਕ ਹੈ।
ਹਾਂਜੀ,
ਤੇ ਕਿੰਨਾ ਕੁ ਚਵਾਈ ਜਾਊਗੀ?
ਵੀ ਸਾਹੀਵਾਲ ਆ, ਚਲੋ ਦੋ ਕਿਲੋ ਹੋਰ ਵਧਾ ਦੂਗੀ। ਬਾਕੀ ਦੁੱਧ ਹੁੰਦਾ ਵੀਰ ਜੀ ਸੇਵਾ ਦਾ, ਜਿੰਨਾ ਪਾਲੋ ਓਨਾ ਹੀ ਚੋਲੋ ਉਹਨਾਂ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੋਰ ਦਈਏ ਫਿਰ ਇਹਨਾਂ ਨੂੰ। ਉਹ ਤੇਰਾ ਠੰਡੀ ਤੇਰੀ ਨਿਕਲੀ ਹੈ।
ਠੰਡੀ ਧੀਰੀ ਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੇ, ਜਿਸ ਤਰ੍ਹਾਂ ਮਰਜ਼ੀ ਚੋ।
ਅੱਛਾ,
ਚੱਲ ਪੁੱਤ।
ਬਾਕੀ ਇਹ ਭਲਾ ਵੀ ਹਵਾਨੇ ਤੇ ਹੈਗੀਆਂ ਵਾ। ਤਾਜੀ ਸੂਈ ਆ ਜਿਹੜੀ, ਅੱਜ ਲੈ ਆ ਜੀ। ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ।
ਬਾਕੀ ਇਹ ਕਿ ਇਹੋ ਜਿਹੀਆਂ ਗਾਵਾਂ ਦਾ ਦੁੱਧ ਜਿਹੜਾ ਸੰਘਣਾ ਹੁੰਦਾ ਵਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ ਆ।
ਹਾਂਜੀ, ਕਰ ਦਾਂਗੇ, ਛੋੜ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਊਗਾ।
ਵਿੱਚੋਂ ਕਰਨੀ ਛੋਟ ਹੋਰ? ਕਿੰਨੇ ਦੀ?
ਇਹ ਤੇਤੀ ਹਜ਼ਾਰ ਦੀਆਂ ਨਾ ਦੇਵਾਂਗੇ ਵੀਰ ਜੀ, ਤੇਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੇਤੀ ਹਜ਼ਾਰ ਦੀ।
ਹਾਂ
ਠੀਕ ਹੈ ਜੀ। ਤੇ ਹੁਣ ਇੱਕ ਗੱਭਣ ਆ ਗਈ ਆ, ਇਹ ਵੀ ਜਰਸੀ ਸਾਹੀਵਾਲ ਕ੍ਰੋਸ ਹੀ ਆ, ਚੰਗੇ ਕੱਦ ਕਾਠ ਵਾਲੀ ਆ ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਹਾਂਜੀ ਹਾਂਜੀ।
ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਪਹਿਲਾ ਸੂਆ ਵੀਰ ਜੀ ਸੂਣੀ ਜੀ, ਸੂਣੀ ਆ ਜੀ।
ਅੱਛਾ, ਪਹਿਲਾਂ ਹੀ ਸੂਣੀ ਆ। ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਜਿੱਦਾਂ ਕੱਦ ਵਜਣੇ ਆ, ਪਲੀ ਪੁਲੀ ਆ, ਦੁੱਧ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਕਿਲੋ ਤੇ ਕਰੂਗੀ। ਬਾਕੀ ਦੁੱਧ ਵੀਰ ਜੀ ਆਪਣੀ ਇਹੋ ਬੇਨਤੀ ਹੁੰਦੀ ਸੇਵਾ ਦਾ ਜੀ, ਜਿੰਨਾ ਪਾ ਲਓ ਓਨਾ ਹੀ ਚੋਲੋ, ਵੱਧ ਵੀ ਕੱਢ ਜਾਣ, ਘੱਟ ਵੀ ਕੱਢ ਸਕਦੀ ਆ, ਇਹ ਗੱਭਣ ਆ।
ਠੀਕ ਹੈ। ਸੇਵਾ ਦਾ ਇਹ ਸੀ ਕਿ ਕਈ ਵਾਰੀ ਵੱਧ ਵੀ ਕੱਢ ਦਿੰਦੀਆਂ, ਕਈ ਵਾਰੀ ਘੱਟ ਵੀ ਦੇਣ। ਹਾਂਜੀ,
ਜਿਹੜੀਆਂ ਤੇ ਸੂਈਆਂ ਉਹਨਾਂ ਦਾ ਪਤਾ ਹੁੰਦਾ ਜੀ।
ਤੋਰੋ ਹਾਂ ਇੱਕ ਵਾਰੀ ਨਾ ਫਿਰ। ਬਾਕੀ ਅਜੇ ਤਿਆਰ ਹੋਣੀ ਹੈ। ਅੱਜ ਲੈ ਆਓ ਜੀ।
ਵਾਹਿਗੁਰੂ।
ਤੇ
ਬਾਕੀ ਇਹ ਬੱਦਰਾਂ ਉਧਰਾਂ ਬੜੀਆਂ ਤੇ ਓਏ
ਅਜੇ ਤਿਆਰ ਹੋਣੀ ਆ ਜਿਹੜੀ ਅਜੇ।
ਹਾਂ, ਠੰਡੀ ਠੰਡੀ ਬੜੀ, ਇਹ ਨਹੀਂ ਵੀ ਕੋਈ।
ਠੀਕ ਹੈ।
ਹਾਂਜੀ
ਕਿੰਨਾ ਰੱਖਣਾ ਇਹਦਾ ਮੁੱਲ?
ਵੀਰ ਜੀ, ਮੁੱਲ ਤੇਰਾ ਚਾਲੀ ਹਜ਼ਾਰ ਕਰਦੇ ਜੀ, ਇਹ ਪੈਂਤੀ ਹਜ਼ਾਰ ਦੀ ਦੇਵਾਂਗੇ ਅੱਜ ਦੇ ਦਿਨ ਦੀ।
ਅੱਛਾ,
ਜੇ ਸੂਈ ਹੋਈ ਫਿਰ ਤੇ ਵੱਧ ਤੁਹਾਨੂੰ ਪਤਾ ਸਾਂਭ ਕੇ।
ਠੀਕ ਆ। ਫਿਰ ਉਦੋਂ ਦਾ ਮੁੱਲ ਉਦੋਂ ਹੋ ਜਾਊ ਹਨਾ।
ਹਾਂਜੀ ਹਾਂਜੀ, ਫਿਰ ਜੇ ਸੂਇਆ ਡੰਗਰ ਤੁਹਾਨੂੰ ਪਤਾ ਫਿਰ ਤੁਹਾਨੂੰ ਸਾਂਭ ਪੇਟ ਕੇ ਦੇਣਾ ਹੁੰਦਾ।
ਠੀਕ ਹੈ। ਹਾਂਜੀ ਹਾਂਜੀ।
ਹਾਂ ਠੀਕ ਹੈ ਵੀਰ ਜੀ, ਜਿਹੜੀ ਗੱਭਣ ਆਣ ਕੇ ਪਾਸ ਕਰਕੇ ਖੜਨ ਜੀ, ਜਿਹੜੀਆਂ ਸੂਈਆਂ ਆਪਣੀਆਂ ਚੋ ਕੇ ਖੜਨ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਹਾਂਜੀ, ਠੀਕ ਹੈ ਜੀ। ਜਿਹੜੀਆਂ ਸੂਈਆਂ ਸਵਾਈਆਂ ਵਾ ਉਹ ਤੁਸੀਂ ਆਪ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਨੀ ਆ, ਤੇ ਜਿਹੜੀਆਂ ਗੱਭਣਾਂ ਵਾ, ਗੱਭਣ ਇੱਕੋ ਹੀ ਆ, ਉਹ ਤੁਸੀਂ ਆਪ ਪਾਸ ਕਰਕੇ ਖੜਨੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।